Guru Nanak ji ਨੇ ਕਿਹਾ ਸੀਗਾ ਜਦੋਂ ਉਹ ਐਨ ਮਸਤ ਲੀਨ ਸੀ ਰੱਬ ਵਿੱਚ।
ਜੀ।
ਪਰ ਜੇ ਅਸੀਂ ਉਹ ਰੀਡ ਕਰ ਰਹੇ ਹਾਂ ਤਾਂ ਉਹ ਅਸੀਂ ਮਸਤ ਲੀਨ ਨਹੀਂ ਰੱਬ ਵਿੱਚ ਉਸ ਵੇਲੇ, ਤਾਂ ਸਿਰਫ ਤੇ ਸਿਰਫ ਉਹ ਸਾਡੇ ਸਾਡੇ ਲਈ ਅੱਖਰ ਆ।
ਹਮ ਹਮ
ਰੱਬ ਤੱਕ ਪਹੁੰਚਣਾ ਤਾਂ ਦਿਮਾਗ ਦੇ ਜ਼ਰੀਏ ਨਹੀਂ ਪਹੁੰਚ ਸਕਦਾ।
Okay.
It is uh, the maximum frequency ਜਿਹੜੀ ਦਿਮਾਗ ਦੀ is four fifty.
Right.
ਜੇ ਹਜ਼ਾਰ ਰੱਬ ਹੈ, ਚਾਰ ਸਾਢੇ ਚਾਰ ਸੌ ਬ੍ਰੇਨ ਦੀ ਫ੍ਰੀਕੁਐਂਸੀ ਹੈ।
ਹਮ
ਐਂਡ ਉਹ ਵੈਪਨਾਈਜ਼ ਕਰਨ ਲੱਗ ਜਾਂਦੇ ਆ, ਨਹੀਂ ਜੀ, in the Bible or the Quran Pak or the Granth Sahib or Bhagavad Gita ਐਦਾਂ ਲਿਖਿਆ ਆ।
ਰਾਈਟ। ਹਮ ਜਿਸ ਤਰ੍ਹਾਂ ਬਾਣੀ 'ਚ ਇੱਕ ਆਉਂਦਾ ਜੀ, ਲੋਗਨ ਰਾਮ ਖਿਲੌਣਾ ਜਾਣੇ, ਅਸੀਂ ਤਾਂ ਰੱਬ ਨੂੰ ਇੱਕ ਖਿਲੌਣੇ ਵਾਂਗੂ ਸਮਝਦੇ ਹੈਗੇ ਹਾਂ ਤੇ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਜਾਲੇ ਬਹੁਤ ਅੱਛੀ ਤਰ੍ਹਾਂ ਪਕੜ ਕੇ ਸਟਰੋਂਗ ਤਰ੍ਹਾਂ ਉਹਨੂੰ ਰੈਪ ਕੀਤਾ ਆ, ਉਹਨਾਂ ਨੂੰ ਉਤਾਰਨਾ ਆ।
ਬਟ ਉਹ ਕਿਤਾਬਾਂ ਦੇ ਵਿੱਚ ਜਿਹੜਾ ਵਿਜ਼ਡਮ ਜਾਂ ਐਕਸਪੀਰੀਅੰਸ ਜਿਹੜਾ ਉਹਨਾਂ ਐਲੀਵੇਟਿਡ ਸੋਲਸ ਦਾ ਅਸੀਂ ਕਹਿ ਦਈਏ ਜਿਹੜਾ ਹੈਗਾ, ਕੀ ਉਹ ਰਸਤਾ ਨਹੀਂ ਸਾਡੇ ਵਾਸਤੇ ਬਣ ਸਕਦਾ?
ਹੂੰ ਹੂੰ ਯਾ
ਕਿਉਂਕਿ ਅੱਜ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਾਨੂੰ ਕਿਹਾ ਜਾਂਦਾ ਜੀ ਕਿ ਇਹ ਪਾਠ ਕਰ ਲਓ ਤੇ ਇਹਦਾ ਤੁਹਾਨੂੰ ਇਹ ਬੈਨੀਫਿਟ ਹੋਏਗਾ, ਇਹ ਕਰ ਲਓ ਤੇ ਇਹਦਾ ਇਹ ਤੁਹਾਨੂੰ ਉਹਦਾ ਬੈਨੀਫਿਟ ਮਿਲ ਜਾਏਗਾ।
ਹੂੰ
ਸੋ ਜਾਂ ਸੌ ਵਾਰੀ ਤੁਸੀਂ ਜਾਂ ਇੱਕ ਸੌ ਪੰਜ ਵਾਰੀ ਜਾਂ ਇੱਕ ਸੌ ਦੋ ਵਾਰੀ ਜਾਂ ਜੋ ਵੀ ਹੈਗਾ, ਇਹ ਅੱਜ ਬਹੁਤ ਪ੍ਰਚਲਿਤ ਹੋ ਗਿਆ ਹੈਗਾ ਐਂਡ ਅਸੀਂ ਉਹ ਬਾਰ-ਬਾਰ ਰਿਪੀਟ ਕਰ ਰਹੇ ਹੈਗੇ ਹਾਂ।
ਯਾ
ਸੋ ਰੈਪੀਟੇਸ਼ਨ ਦਾ ਕੋਈ ਫਾਇਦਾ ਨਹੀਂ ਫਿਰ ਇਹਦਾ ਮਤਲਬ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ Sukhy Mahal ਜੀ ਨਾਲ ਗੱਲਬਾਤ ਕਰਾਂਗੇ, ਜਿਹੜੇ ਸਪਿਰਚੁਅਲਿਸਟ ਹੈਗੇ ਨੇ। ਪਹਿਲਾਂ ਵੀ ਅਸੀਂ ਇਹਨਾਂ ਨੂੰ ਇੱਥੇ ਬੁਲਾ ਕੇ ਵੱਖਰੇ ਵੱਖਰੇ ਮੁੱਦਿਆਂ ਤੇ ਤੁਹਾਡੇ ਨਾਲ ਸਾਂਝ ਪਾਇਆ ਕਰਦੇ ਹਾਂ। ਹਰ ਇੱਕ ਇਨਸਾਨ ਚਾਹੁੰਦਾ ਹੈ ਪੀਸ ਆਫ ਮਾਈਂਡ, ਐਂਡ ਉਸ ਵਾਸਤੇ ਉਹ ਕੁਝ ਨਾ ਕੁਝ ਯਤਨ ਜ਼ਰੂਰ ਕਰਦਾ ਰਹਿੰਦਾ ਹੈ। ਧਰਮ ਦਾ ਸਹਾਰਾ ਲਿਆ ਜਾਂਦਾ ਹੈ, ਸਪਿਰਚੁਅਲਿਟੀ ਦਾ ਸਹਾਰਾ ਲਿਆ ਜਾਂਦਾ ਹੈ, ਹੋਰ ਬਹੁਤ ਸਾਰੀ ਚੀਜ਼ਾਂ ਦਾ ਸਹਾਰਾ ਲਿਆ ਜਾਂਦਾ ਹੈ। ਪਰ ਸਮਝ ਨਹੀਂ ਆਉਂਦੀ ਕਈ ਵਾਰੀ ਕਿ ਅੱਜ ਇਨਸਾਨ ਤਰੱਕੀ ਤਾਂ ਬਹੁਤ ਕਰ ਰਿਹਾ, ਪਰ ਟੈਂਸ ਹੈਗਾ, ਡਿਪਰੈਸਡ ਹੈਗਾ, ਐਂਗਜ਼ਾਇਟੀ ਵਿੱਚ ਹੈਗਾ। ਸੋ ਕੀ ਜਿਹੜੇ ਸਾਡੇ ਧਾਰਮਿਕ ਗ੍ਰੰਥ ਜਿਹੜੇ ਸਾਨੂੰ ਮਿਲੇ ਜਾਂ ਅਸੀਂ ਕਿਤਾਬਾਂ ਪੜ੍ਹਦੇ ਹਾਂ, ਉਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਪੜ੍ਹ ਕੇ ਅਸੀਂ ਰਾਹਤ ਪਾ ਸਕਦੇ ਹਾਂ ਜਾਂ ਫਿਰ ਆਪਣਾ ਐਕਸਪੀਰੀਅੰਸ ਜੋ ਹੈ ਉਹ ਕ੍ਰੀਏਟ ਕਰਕੇ ਅਸੀਂ ਰਾਹਤ ਪਾ ਸਕਦੇ ਹਾਂ? ਸੋ ਬੜਾ ਇੰਟਰਸਟਿੰਗ ਟੌਪਿਕ ਹੈ, ਤਾਂ ਆਓ ਪਰਸਪੈਕਟਿਵ ਲੈਣੇ ਹਾਂ Sukhy Mahal ਜੀ ਤੋਂ ਕਿ ਇਹ ਕੀ ਸਾਨੂੰ ਦੱਸਦੇ ਨੇ ਤੇ ਕਿਸ ਤਰੀਕੇ ਨਾਲ ਅਸੀਂ ਉਸ ਲੈਵਲ ਤੱਕ ਪਹੁੰਚ ਸਕੀਏ ਜਿੱਥੇ ਕਿ ਉਹ ਟਰਬੂਲੈਂਸ ਜਿਹੜੀ ਸਾਨੂੰ ਹਿਲਾ ਦਿੰਦੀ ਹੈ ਜ਼ਿੰਦਗੀ ਦੇ ਵਿੱਚ, ਉਹਦਾ ਇਫੈਕਟ ਸਾਡੇ ਤੇ ਨਾ ਪਵੇ। ਸਵਾਗਤ ਕਰਦੇ ਹਾਂ Sukhy Mahal ਜੀ ਦਾ। ਸੁਖੀ ਜੀ, ਜੀ ਆਇਆਂ ਨੂੰ, welcome to the program.
Yeah, thank you.
Thank you ਜੀ। ਸੋ ਤੁਹਾਨੂੰ ਲੰਮਾ ਸਮਾਂ ਹੋ ਗਿਆ ਜੀ ਸਪਿਰਚੁਅਲਿਟੀ ਵਾਲੇ ਪੱਖ ਜੁੜੇ ਹੋਏ, ਤੁਸੀਂ ਹਜ਼ਾਰਾਂ ਹੀ ਲੋਕਾਂ ਨੂੰ ਤੁਸੀਂ ਚੇਂਜ ਕਰਨ ਦਾ ਯਤਨ ਕਰ ਰਹੇ ਹੋ, ਉਹਨਾਂ ਨੂੰ ਇੱਕ ਜੀਵਨ ਜਾਚ ਦੱਸਦੇ ਹੈਗੇ ਹੋ, ਕਿਉਂਕਿ ਇਸ ਰੈਟ ਰੇਸ ਦੇ ਵਿੱਚ ਅਸੀਂ ਇੰਨੇ ਫਸ ਚੁੱਕੇ ਹੈਗੇ ਹਾਂ ਕਿ ਨਿਕਲਣ ਦੇ ਲਈ ਅਸੀਂ ਬਹੁਤ ਕੁਝ ਕਰਦੇ ਹਾਂ, ਬਟ ਉਹ ਰਾਦਰ ਕਿ ਅਸੀਂ ਬਾਹਰ ਨਿਕਲੀਏ, ਅਸੀਂ ਫਿਰ ਉਹ ਕਹਿੰਦੇ ਨੇ ਜੀ ਇੱਕ ਉਹ ਵਰਲਪੂਲ ਜਿਹੜਾ ਉਹਦੇ ਅੰਦਰ ਅਸੀਂ ਹੋਰ ਧਿੱਸੇ ਜਾਂਦੇ, ਥੱਲੇ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ
ਉਹਦੇ ਵਾਸਤੇ ਅਸੀਂ ਬਹੁਤ ਕੁਝ ਪੜ੍ਹਦੇ ਵੀ ਹੈਗੇ ਹਾਂ। ਸੋ ਅੱਜ ਸਾਨੂੰ ਦੱਸੋ ਕਿ ਤੁਹਾਡਾ ਜੋ ਐਕਸਪੀਰੀਅੰਸ ਉਹ ਕੀ ਕਹਿੰਦਾ ਹੈਗਾ ਕਿ ਕੀ ਸਾਨੂੰ ਇਹ ਜਿਹੜੇ ਧਾਰਮਿਕ ਗ੍ਰੰਥ ਨੇ ਜਾਂ ਜਿਹੜੀਆਂ ਵਿਜ਼ਡਮ ਦੀਆਂ ਕਿਤਾਬਾਂ ਹੈਗੀਆਂ ਨੇ ਉਹ ਅਸੀਂ ਫੋਲੋ ਕਰੀਏ ਜਾਂ ਫਿਰ ਆਪਣਾ ਐਕਸਪੀਰੀਅੰਸ ਕ੍ਰੀਏਟ ਕਰੀਏ? What do you have to say?
Harpreet ji, um, from my experience and ਜਿਹੜੇ ਅਸੀਂ ਕਲਾਸਿਸ ਟੀਚ ਕਰਦੇ ਆ ਐਂਡ ਜਿਹੜੀ ਫੀਡਬੈਕ ਵੀ ਮਿਲਦੀ ਆ, ਬੁੱਕ ਨੌਲੇਜ ਕਿਸੇ ਵੀ ਟੌਪਿਕ ਤੇ, ਵੈਸੇ ਸਪਿਰਚੁਅਲਿਟੀ ਨੂੰ ਲੈ ਕੇ, from courses to handcrafts ਔਰ ਜੋ ਵੀ ਤੁਹਾਡੀ ਬੁੱਕ ਨੌਲੇਜ ਆ, ਉਹ ਨੌਲੇਜ ਨਹੀਂ ਗਿਣੀ ਜਾਂਦੀ ਇਨ ਮਾਈ ਓਪੀਨੀਅਨ।
ਹੂੰ ਜੀ
ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ, ਉਹ ਇਨਫੋਰਮੇਸ਼ਨ ਤੁਸੀਂ ਲੈ ਰਹੇ ਆ for information about a certain topic.
right
ਕੋਈ ਵੀ ਟੌਪਿਕ ਦੇ ਬਾਰੇ ਤੁਸੀਂ ਇਨਫੋਰਮੇਸ਼ਨ ਲੈ ਰਹੇ ਹੋ, ਉਹ ਆਪਣਾ ਹਿੱਸਾ ਨਹੀਂ ਬਣਦੀ।
ਹੂੰ ਹੂੰ
ਸਿਰਫ ਤਾਂ ਸਿਰਫ ਉਹ ਬ੍ਰੇਨ 'ਚ ਇੱਕ ਟੌਪਿਕ ਦੀ ਇਨਫੋਰਮੇਸ਼ਨ ਆ ਗਈ ਆ।
ਜੀ
ਐਂਡ then ਅਸੀਂ ਨਾ ਉਹਦਾ ਫਲੇਵਰ ਐਕਸਪੀਰੀਅੰਸ ਕੀਤਾ। ਫੋਰ ਐਗਜ਼ਾਮਪਲ, ਹਾਂ, ਜੇ ਅਸੀਂ ਇੱਕ ਰੈਸਿਪੀ ਪੜ੍ਹ ਰਹੇ ਹਾਂ ਤਾਂ ਉਹ ਰੈਸਿਪੀ ਦੇ ਇੰਗਰੀਡੀਐਂਟਸ ਆ ਚਾਹੀਦੇ ਆ, ਕੁਕਿੰਗ ਇਨਸਟਰਕਸ਼ਨਸ ਆ ਐਂਡ ਐਂਡ ਡਿਸ਼ the picture ਵੀ ਦੇਖ ਲਓ, ਪਰ ਅਸੀਂ ਉਹ ਟੇਸਟ ਤਾਂ ਨਹੀਂ ਕੀਤੀ ਨਾ, ਉਹਦੇ ਫਲੇਵਰਸ ਤੇ ਨਹੀਂ ਪਤਾ ਲੱਗਿਆ, ਉਹਦਾ ਐਸੈਂਸ ਤੇ ਨਹੀਂ ਪਤਾ ਲੱਗਾ, ਉਹਦੇ nutritional value and health benefits ਔਰ ਸਾਈਡ ਇਫੈਕਟਸ ਤੇ ਨਹੀਂ ਪਤਾ ਲੱਗਿਆ।
ਹੂੰ ਰਾਈਟ ਹੂੰ ਜੀ
ਸਿਰਫ ਤਾਂ ਸਿਰਫ ਅਸੀਂ ਇੱਕ ਡਿਸ਼ ਦੇਖ ਲਈ ਆ ਨਾ ਬਣਾਉਣੀ ਕਿੱਦਾਂ, ਤੋ ਉਹ ਇੱਕ ਸਾਡੀ ਐਕਸਪੀਰੀਅੰਸ ਨਹੀਂ ਬਣੀ।
ਹੂੰ
Knowledge is digested experience.
Okay
ਜਦੋਂ ਉਹ ਨੌਲੇਜ ਜੋ ਵੀ ਅਸੀਂ ਰੀਡ ਕਰਦੇ ਆ ਬੁੱਕਸ ਤੋਂ, ਉਹ ਸਾਡਾ ਇੱਕ ਹਿੱਸਾ ਬਣ ਜਾਏ, ਮਤਲਬ ਅਸੀਂ ਉਹਨੂੰ ਇੱਕ ਸਾਡਾ ਲਾਈਫ ਦਾ ਐਕਸਪੀਰੀਅੰਸ ਬਣਾਤਾ, ਉਹਦੇ ਤੇ ਤੁਰ ਪਏ and we follow the steps and we make it part of our daily life, ਅਸੀਂ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲੈਂਦੇ, ਫਿਰ ਉਹ ਐਕਸਪੀਰੀਅੰਸ ਬਣਦਾ।
ਹੂੰ ਜੀ ਓਕੇ
Until then ਸਾਡੇ ਦਿਮਾਗ ਵਿੱਚ ਜਸਟ ਇਨਫੋਰਮੇਸ਼ਨ ਹੋ ਕੇ ਇੱਕ ਕੈਟਾਗਰੀ ਬਣ ਕੇ ਬੈਠੀ ਹੈ। ਐਂਡ ਐਕਚੁਅਲੀ ਅਸੀਂ ਬਹੁਤ ਵਾਰੀ ਦੇਖਿਆ, ਉਹ ਵੈਪਨਾਈਜ਼ ਹੋਣ ਲੱਗ ਗਈ ਹੈ ਇਨਫੋਰਮੇਸ਼ਨ।
ਹੂੰ ਹੂੰ
ਇਨ ਫੋਰ ਐਗਜ਼ਾਮਪਲ, ਜਦੋਂ ਅਸੀਂ ਸਪਿਰਚੁਅਲਿਟੀ ਦੀ ਗੱਲ ਕਰਦੇ ਹਾਂ, ਅ ਲੋਟ ਆਫ ਟਾਈਮਸ ਜਦੋਂ ਕੋਈ ਰਿਲੀਜੀਅਸਲੀ ਬਹੁਤ ਸਟਰੋਂਗ ਹੈ, ਉਹਨਾਂ ਨੇ ਸਾਰੇ ਆਪਣੇ ਰਿਲੀਜੀਅਸ ਬੁੱਕ ਰਿਸਾਈਟ ਕੀਤੀ ਹੁੰਦੀ ਹੈ, ਮੈਮੋਰਾਈਜ਼ ਵੀ ਕੀਤੀ ਹੁੰਦੀ ਹੈ, ਉਹ ਬਹੁਤ ਕੁਇਕਲੀ ਰੈਫਰੈਂਸ ਦੇਣ ਲੱਗ ਜਾਂਦੇ ਉਸ ਬੁੱਕ ਨੂੰ ਐਂਡ ਉਹ ਵੈਪਨਾਈਜ਼ ਕਰਨ ਲੱਗ ਜਾਂਦੇ ਆ, ਨਹੀਂ ਜੀ, in the Bible or the Quran Pak or the Granth Sahib or Bhagavad Gita ਐਦਾਂ ਲਿਖਿਆ ਆ।
ਹੂੰ ਜੀ ਜੀ ਹੂੰ ਰਾਈਟ ਹੂੰ ਜੀ
ਜ਼ਰੂਰ ਲਿਖਿਆ ਆ, ਬਟ ਉਹ ਜਦੋਂ ਉਹਨਾਂ ਦਾ ਹਿੱਸਾ ਨਹੀਂ ਬਣਦਾ, you can see the fundamentalism in some people, ਉਹ ਬਹੁਤ ਹਾਰਡ ਬਣ ਜਾਂਦੇ ਆ ਐਂਡ ਉਹ ਵੈਪਨਾਈਜ਼ ਹੋ ਜਾਂਦੀ ਇਨਫੋਰਮੇਸ਼ਨ।
ਹੂੰ ਹੂੰ ਰਾਈਟ ਹੂੰ
ਜਦੋਂ ਸਾਡਾ ਐਕਸਪੀਰੀਅੰਸ ਹੋ ਜਾਂਦਾ, we don't need to weaponize because ਉਹ ਇੱਕ ਸਾਡਾ ਹਿੱਸਾ ਬਣਿਆ ਹੁੰਦਾ।
okay
In fact, the opposite, it's like we know we don't need to argue it.
But ਉਹ ਕਿਤਾਬਾਂ ਦੇ ਵਿੱਚ ਜਿਹੜਾ ਵਿਜ਼ਡਮ ਜਾਂ ਐਕਸਪੀਰੀਅੰਸ ਜਿਹੜਾ ਉਹਨਾਂ ਐਲੀਵੇਟਿਡ ਸੋਲਸ ਦਾ ਅਸੀਂ ਕਹਿ ਦਈਏ ਜਿਹੜਾ ਹੈਗਾ ਹੈ, ਕੀ ਉਹ ਰਸਤਾ ਨਹੀਂ ਸਾਡੇ ਵਾਸਤੇ ਬਣ ਸਕਦਾ?
Mm-hmm. Yeah.
ਕਿਉਂਕਿ ਅੱਜ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਅ, ਸਾਨੂੰ ਕਿਹਾ ਜਾਂਦਾ ਜੀ ਕਿ ਇਹ ਪਾਠ ਕਰ ਲਓ ਤੇ ਇਹਦਾ ਤੁਹਾਨੂੰ ਇਹ ਬੈਨੀਫਿਟ ਹੋਏਗਾ, ਇਹ ਕਰ ਲਓ ਤੇ ਇਹਦਾ ਇਹ ਤੁਹਾਨੂੰ ਉਹਦਾ ਬੈਨੀਫਿਟ ਮਿਲ ਜਾਏਗਾ।
Mm-hmm.
ਸੋ ਜਾਂ ਸੌ ਵਾਰੀ ਤੁਸੀਂ ਇਹ, ਜਾਂ ਇੱਕ ਸੌ ਪੰਜ ਵਾਰੀ ਜਾਂ ਇੱਕ ਸੌ ਦੋ ਵਾਰੀ ਜਾਂ ਜੋ ਵੀ ਹੈਗਾ ਹੈ, ਇਹ ਅੱਜ ਬਹੁਤ ਪ੍ਰਚਲਿਤ ਹੋ ਗਿਆ ਹੈਗਾ ਐਂਡ ਅਸੀਂ ਉਹ ਬਾਰ-ਬਾਰ ਰਿਪੀਟ ਕਰ ਰਹੇ ਹੈਗੇ ਹਾਂ।
Yeah.
ਸੋ ਰੈਪੀਟੇਸ਼ਨ ਦਾ ਕੋਈ ਫਾਇਦਾ ਨਹੀਂ ਫਿਰ ਇਹਦਾ ਮਤਲਬ?
ਜਿਹੜੇ ਸਾਡੇ ਹੋਲੀ ਸਕ੍ਰਿਪਚਰਸ ਆ, ਕੋਈ ਵੀ ਰਿਲੀਜਨ ਦੇ ਹੋਲੀ ਸਕ੍ਰਿਪਚਰਸ ਆ, ਉਹ ਐਲੀਵੇਟਿਡ ਸੋਲਸ, ਜਿੱਦਾਂ ਤੁਸੀਂ ਕਿਹਾ, ਉਹਨਾਂ ਦੀ ਐਕਸਪੀਰੀਅੰਸ ਆ।
ਹਮ ਜੀ
ਉਹਨੂੰ ਅਸੀਂ ਨਿਗੇਟ ਨਹੀਂ ਕਰਨਾ, ਉਹਨੂੰ ਅਹ, ਉਹਨੂੰ ਡਿਸਕਾਊਂਟ ਨਹੀਂ ਕਰ ਸਕਦੇ।
ਹਮ
ਉਹ is a very very profound and high vibration text ਆ।
hmm ਰਾਈਟ
ਜਿੱਦਾਂ ਅਹ, ਹੁਣ ਏਕ ਓੰਕਾਰ ਸਤਨਾਮ is a very high frequency.
ਹਮ
ਉਹ ਗੁਰੂ ਨਾਨਕ ਜੀ ਨੇ ਕਿਹਾ ਸੀਗਾ ਜਦੋਂ ਉਹ ਐਨ ਮਸਤ ਲੀਨ ਸੀ ਰੱਬ 'ਚ।
ਜੀ
ਪਰ ਜੇ ਅਸੀਂ ਉਹ ਰੀਡ ਕਰ ਰਹੇ ਹਾਂ ਤਾਂ ਉਹ ਅਸੀਂ ਮਸਤ ਲੀਨ ਨਹੀਂ ਰੱਬ 'ਚ ਉਸ ਵੇਲੇ, ਤਾਂ ਸਿਰਫ ਤੇ ਸਿਰਫ ਉਹ ਸਾਡੇ ਸਾਡੇ ਲਈ ਅੱਖਰ ਆ, ਹੈ ਨਾ?
ਹਮ ਹਮ ਜੀ
ਅਸੀਂ ਉਹ ਰੀਡ ਕਰ ਰਹੇ ਹਾਂ, ਪਰ ਅਸੀਂ ਉਹਦਾ ਨਾ ਅੰਡਰਸਟੈਂਡ ਕੀਤਾ, ਨਾ ਸਾਡਾ ਇੱਕ ਹਿੱਸਾ ਬਣਿਆ, ਨਾ ਸਾਡਾ ਐਕਸਪੀਰੀਅੰਸ ਬਣਿਆ।
ਜੀ
ਉਹ books are very powerful and very profound and very high frequency, but until and unless ਸਾਡੀ ਫ੍ਰੀਕੁਐਂਸੀ ਉਹ ਮੈਚ ਨਹੀਂ ਕਰਦੀ,
hmm ਜੀ ਓਕੇ
ਮੋਸਟ ਆਫਨ ਮੈਂ ਦੇਖਿਆ ਅਸੀਂ ਅੰਡਰਸਟੈਂਡ ਹੀ ਨਹੀਂ ਕਰ ਸਕਦੇ ਉਹ ਬੁੱਕਸ ਨੂੰ।
ਹਮ
I always say, like, um, uh, an enlightened soul um, doesn't need the books, but when the enlightened soul reads the book, it is only that soul that can understand the books.
ਹਮ
ਨਹੀਂ ਤਾਂ ਅਸੀਂ ਉਹ ਜਿਹੜੇ ਕੋਈ ਵੀ ਰਿਲੀਜੀਅਸ ਬੁੱਕ ਪੜ੍ਹਦੇ ਆ, ਉਸ ਲੈਵਲ ਤੋਂ ਪੜ੍ਹਦੇ ਆ ਜਿੱਥੇ ਅਸੀਂ ਹਾਂ।
ਜੀ
ਸੋ ਹੁਣ ਤੁਸੀਂ ਦੇਖ ਲਓ, ਹੁਣ ਵੈਪਨਾਈਜ਼ ਦੀ ਗੱਲ ਕੀਤੀ ਹੈ, ਜਿਹੜੇ ਬਹੁਤ ਫੰਡਾਮੈਂਟਲ ਮਾਈਂਡਸੈਟ ਹੈ ਕੋਈ ਵੀ ਰਿਲੀਜਨ ਦੇ, ਉਹਨਾਂ ਨੇ ਜਸਟ ਵਨ ਸੈਂਟੈਂਸ ਜਿਹੜੇ ਆਪਣੀ ਅੰਡਰਸਟੈਂਡਿੰਗ ਦੇ ਮੁਤਾਬਿਕ ਉਹ ਅਹ, ਬਣਾਤਾ ਆਪਣਾ ਹਿੱਸਾ and then they weaponize it ਦੂਜਿਆਂ ਨੂੰ ਕੰਟਰੋਲ ਕਰਨ ਨੂੰ।
ਹਮ ਰਾਈਟ ਹਮ
ਜਿੱਥੇ ਸਪਿਰਿਚੁਅਲੀ ਹੁਣ ਐਨਲਾਈਟਨਡ ਪਰਸਨ ਹੋਗਾ, they're not doing it to control somebody, they're doing it to ਆਪਣੀ ਵਾਈਬ੍ਰੇਸ਼ਨ ਜ਼ਿਆਦਾ ਉੱਚੇ ਲੈ ਕੇ ਜਾਣ ਨੂੰ ਐਂਡ ਦੂਜਿਆਂ ਨੂੰ ਅਪਲਿਫਟ ਕਰਨ ਨੂੰ।
Uplift ਕਰਨ ਲਈ। ਹਮ
ਸੋ ਇੱਕ ਸੰਗਤ ਆਫ ਐਨਲਾਈਟਨਡ ਬੀਇੰਗਸ ਬਣ ਜਾਂਦੀ ਹੈ ਉਸ vibration vibration So when you're enlightened, you read the books, it makes sense.
ਰਾਈਟ Hmm
When you're not enlightened, you read the books and sometimes it's just for information ਜਾਂ weapon.
But isn't it uh, that you keep on reading the books to get enlightened?
ਨਹੀਂ,
Okay.
ਆਈ ਮੈਂ ਹਜੇ ਤੱਕ ਸਾਡੇ ਐਕਸਪੀਰੀਅੰਸ ਨਹੀਂ ਹੋਇਆ ਫਿਰ ਸਿਰਫ ਤੋਂ ਸਿਰਫ ਤੁਸੀਂ ਬੁੱਕਸ ਪੜ੍ਹ ਕੇ ਇਨਲਾਈਟਨਡ ਹੋ ਸਕਦੇ ਹੋ।
Mm-hmm. Right. Mm-hmm.
You need practice, you need the practical.
Right. Mm-hmm.
ਜੈਸੇ ਹੁਣ ਤੁਸੀਂ ਬੁੱਕ ਪੜ੍ਹੀ ਜਾਓ ਇੱਕ the description of a apple, ਉਹਦੇ ਰੀਡ ਕਰੀ ਜਾਓ ਡਿਸਕ੍ਰਿਪਸ਼ਨ ਆਫ ਐਪਲ, ਭਾਵੇਂ ਤੁਸੀਂ ਹਜ਼ਾਰ ਵਾਰੀ ਪੜ੍ਹੋ, ਭਾਵੇਂ ਲੱਖ ਵਾਰੀ ਪੜ੍ਹੋ, ਉਹ ਐਪਲ ਦੀ ਐਕਸਪੀਰੀਅੰਸ ਤੁਹਾਨੂੰ ਨਹੀਂ ਆ ਰਿਹਾ ਜਦ ਤੱਕ ਤੁਸੀਂ ਉਹ, ਯਾ, ਐਗਜ਼ੈਕਟਲੀ, ਉਹਦੇ ਫਲੇਵਰਸ ਨਹੀਂ ਆ ਰਹੇ ਸਾਰਾ।
Right. ਜਦ ਤੱਕ ਉਸ ਨੂੰ ਤੁਸੀਂ ਚੱਖੋਗੇ ਨਹੀਂ। ਬਟ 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 ਉਹ ਚੱਖਣ ਵਾਸਤੇ ਹੀ ਉਹ ਜਿਹੜੇ ਰਸਤੇ ਦੱਸੇ ਗਏ ਨੇ ਉਸ ਕਿਤਾਬ ਦੇ ਵਿੱਚ, ਕੀ ਉਹ ਤੁਹਾਨੂੰ ਬੈਨੀਫਿਟ ਨਹੀਂ ਦੇ ਸਕਦੇ ਹੈਗੇ?
ਯਾ, ਉਹ ਰਸਤੇ ਕਿਤਾਬ ਵਿੱਚ ਅਹ, ਵੈਸੇ ਤਾਂ ਅਹ, ਰਸਤੇ ਕਿਤਾਬ ਵਿੱਚ ਕੀ ਲਿਖਿਆ?
ਹੂੰ ਹੂੰ ਜੀ
ਸਿਮਰਨ ਕਰੋ। ਉਹ ਵੀ ਤਾਂ ਐਕਸਪੀਰੀਅੰਸ ਹੀ ਹੋ ਜਾਂਦਾ ਨਾ ਉਹਦਾ।
ਹੂੰ ਹੂੰ
ਇਹ ਇਹ- ਇਹ ਤੇ ਨਹੀਂ ਲਿਖਿਆ ਫਿਰ ਇਹਨੂੰ ਪੜ੍ਹ ਪੜ੍ਹ ਕੇ ਤੁਸੀਂ you know sit there reading it.
Right
In fact, ਜਿਹੜੇ ਤੁਸੀਂ ਹੁਣ ਗ੍ਰੰਥ ਸਾਹਿਬ ਦੀ ਗੱਲ ਕਰੋ, ਗੁਰੂ ਨਾਨਕ ਜੀ ਨੇ ਗ੍ਰੰਥ ਸਾਹਿਬ ਥੋੜ੍ਹਾ ਸਾਨੂੰ ਬਣਾ ਕੇ ਦਿੱਤੀ ਸੀਗੀ, ਨਾ ਹੀ ਸਾਨੂੰ ਇੱਕ ਮਜ਼ਹਬ ਦਿੱਤਾ ਐਕਚੁਅਲੀ, ਉਹਨਾਂ ਨੇ ਸਾਨੂੰ ਇੱਕ ਪੰਥ ਦਿੱਤਾ ਸੀ।
ਹੂੰ ਹੂੰ ਜੀ ਹੂੰ ਹੂੰ ਜੀ
ਪਾਥ ਦਾ ਮਤਲਬ ਹੀ ਹੈ ਤੁਸੀਂ ਉਹ ਰੋਡ ਤੇ ਤੁਰੋ, ਉਹ ਪਾਥ ਤੇ ਤੁਰੋ, ਨਿਰਮਲ ਪੰਥ, ਪਿਓਰ ਪਾਥ।
ਹੂੰ ਹੂੰ ਰਾਈਟ ਹੂੰ ਹੂੰ ਜੀ
So, and Jesus Christ too, the heart's way, ਸਾਡਾ ਵੀ ਇਹ ਰਾਹੀ ਇਸ਼ਕ ਆ।
ਹਮ
ਜਿਹੜਾ ਵੀ ਰਿਲੀਜਨ, ਜਿਹੜੇ ਜਿਹੜਾ ਮੁਰਸ਼ਿਦ ਹੈ, ਜੋ ਨਬੀ ਹੈ, ਜੋ ਗੁਰੂ ਹੈ, ਜਾਂ ਸੇਂਟ ਹੈ, ਉਹਨਾਂ ਨੇ ਐਕਚੁਅਲੀ ਸਾਨੂੰ ਪਾਥ ਦਿੱਤਾ ਸੀ।
ਹਮ
ਪਾਥ ਦਾ ਮਤਲਬ ਹੀ ਹੈ experience, you are experiencing that.
ਸੋ ਜਿਸ ਤਰ੍ਹਾਂ ਬਾਣੀ 'ਚ ਇੱਕ ਆਉਂਦਾ ਜੀ, "ਲੋਗਨ ਰਾਮ ਖਿਲੌਣਾ ਜਾਣੇ"। ਅਸੀਂ ਤਾਂ ਰੱਬ ਨੂੰ ਇੱਕ ਖਿਲੌਣੇ ਵਾਂਗੂ ਸਮਝਦੇ ਹੈਗੇ ਹਾਂ ਤੇ ਅਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਪਣੇ ਹਿਸਾਬ ਨਾਲ, ਕਿਉਂਕਿ ਸਾਡਾ ਅੰਡਰਸਟੈਂਡਿੰਗ, ਸਾਡੇ ਐਕਸਪੀਰੀਅੰਸ, ਸਾਡੀ ਐਜੂਕੇਸ਼ਨ ਜਾਂ ਸਾਡੀ ਕਿੰਨੀ ਇਨ ਡੈਪਥ ਹੈਗੀ ਕਿਸੇ ਪਾਰਟਿਕੂਲਰ ਚੀਜ਼ ਵਿੱਚ, ਤਦ ਹੀ ਸਾਡਾ ਉਹ ਐਕਸਪੀਰੀਅੰਸ ਬਣਦਾ ਹੈਗਾ। ਉਹ ਅਸੀਂ ਆਪਣੇ ਨਜ਼ਰੀਏ ਨਾਲ ਉਸ ਲੈਵਲ ਤੱਕ ਕੋਸ਼ਿਸ਼ ਕਰਦੇ ਹਾਂ।
Yeah yeah
ਤੁਸੀਂ ਇੱਕ ਲਫ਼ਜ਼ ਇਸਤੇਮਾਲ ਕੀਤਾ ਸੀ, ਹਾਇਰ ਫ੍ਰੀਕੁਐਂਸੀ।
mm-hmm.
ਸੋ ਇਹ ਫ੍ਰੀਕੁਐਂਸੀ ਹਾਇਰ ਦਾ ਕੀ ਮਤਲਬ ਹੋਇਆ? ਕਿਵੇਂ ਅਸੀਂ ਆਪਣੇ ਆਪ ਨੂੰ ਐਲੀਵੇਟ ਕਰ ਸਕਦੇ ਹਾਂ ਉਸ ਹਾਇਰ ਫ੍ਰੀਕੁਐਂਸੀ ਤੇ, ਉਹਦਾ ਕੀ ਬੈਨੀਫਿਟ ਹੁੰਦਾ ਹੈ?
ਸੋ ਜਦੋਂ ਅਸੀਂ ਵਾਈਬ੍ਰੇਸ਼ਨ ਦੀ ਗੱਲ ਕਰਦੇ, ਜਦੋਂ ਵਾਈਬ ਲੋਅਰ ਵਾਈਬ੍ਰੇਸ਼ਨ ਹੁੰਦੀ ਹੈ, ਜਿੱਦਾਂ ਹੁਣ ਪੱਥਰ ਹੈ, ਉਹਦੇ 'ਚ ਵਾਈਬ੍ਰੇਸ਼ਨ ਹੈ, ਪਰ ਬੜੀ ਹਾਰਡ ਸੋਲਿਡ ਵਾਈਬ੍ਰੇਸ਼ਨ ਹੈ, ਤਾਂ ਉਹਦੇ 'ਚ ਲਾਈਟ ਨਹੀਂ ਇੰਨੀ ਹੈਗੀ, ਸੋ ਡੈਂਸ ਹੈ।
ਹਮ ਜੀ ਹਮ ਲੋ ਹੈਗੀ। ਹਮ ਰਾਈਟ ਹਮ
ਐਦਾਂ ਹੀ ਅਸੀਂ ਆ, ਜਦੋਂ ਲੋ ਫ੍ਰੀਕੁਐਂਸੀ 'ਚ ਹੁੰਦੇ ਆ, ਸਾਡੀ ਲਾਈਟ ਨਹੀਂ ਆਉਂਦੀ ਵਿੱਚ ਨਾ, ਵੀ ਵੀ ਵੈਰੀ ਹੈਵੀ।
ਜੀ
ਐਂਡ ਤੁਸੀਂ ਦੇਖ ਸਕਦੇ, ਜਿਹੜਾ ਬਹੁਤ ਗੁੱਸੇ ਨਾਲ ਭਰਿਆ ਇਨਸਾਨ ਆ ਜਾਂ ਰੀਲੀ ਸਟ੍ਰੈਸਡ ਇਨਸਾਨ ਆ, ਬਹੁਤ ਟਾਈਟ ਹੁੰਦੇ ਆ, ਲਾਈਟ ਨਹੀਂ ਅੰਦਰ ਆਉਂਦੀ, ਤਾਂ ਉਹ ਲੋ ਫ੍ਰੀਕੁਐਂਸੀ ਹੈ।
ਹਮ ਰਾਈਟ ਹਮ
ਸੋ ਜਿਹੜੇ ਐਂਗਰ, ਗਿਲਟ ਐਂਡ ਸ਼ੇਮ ਚ ਰਹਿੰਦੇ, ਉਹ ਫ੍ਰੀਕੁਐਂਸੀ ਕਾਫੀ ਲੋ ਹੈ, ਤਾਂ ਵਾਈਬ੍ਰੇਸ਼ਨ ਜਿਹੜੀ ਬਾਹਰ ਜਾਂਦੀ ਹੈ, ਉਹ ਵੀ ਲੋ ਹੈ।
ਜੀ
ਫਿਰ ਜਿਹੜੇ ਹਾਈ ਫ੍ਰੀਕੁਐਂਸੀ ਆ, ਜਿਹੜੇ ਇਸ਼ਕ, ਰੱਬ ਦੇ ਇਸ਼ਕ ਚ ਲੀਨ ਆ, ਜਾਂ ਇਵਨ ਐਕਸੈਪਟੈਂਸ ਆ ਜਾਂ ਜੋਏ ਚ ਆ, ਉਹ ਹਾਇਰ ਫ੍ਰੀਕੁਐਂਸੀ ਹੈ ਐਂਡ ਹਾਇਰ ਵਾਈਬ੍ਰੇਸ਼ਨ।
ਹਮ ਹਮ
ਵਾਈਬ੍ਰੇਸ਼ਨ ਸਾਡੀ ਹੈ, ਫ੍ਰੀਕੁਐਂਸੀ ਜੋ ਅਸੀਂ ਬਾਹਰ ਭੇਜਦੇ ਆ ਉਹ।
ਰਾਈਟ ਓਕੇ ਹਾਂ ਹਾਂ
ਤਾਂ ਜਿਹੜੇ ਨੂਰ ਨਾਲ ਭਰੇ ਹੁੰਦੇ ਆ, ਜਿਹੜੇ ਅਨਕੰਡੀਸ਼ਨਲ ਲਵ ਐਂਡ ਲਾਈਟ ਨਾਲ ਭਰੇ ਹੁੰਦੇ ਆ, ਪਹਿਲਾਂ ਉਹਨਾਂ ਦੇ ਅੰਦਰ ਕਾਫੀ ਨੂਰ ਹੁੰਦਾ, ਹਾਈ ਵਾਈਬ੍ਰੇਸ਼ਨ, ਉਹ ਫ੍ਰੀਕੁਐਂਸੀ ਉਹੀ ਬਾਹਰ ਭੇਜਦੇ ਆ।
ਜੀ ਹਮ ਹਮ
ਤਾਂ ਹੀ ਜਦੋਂ ਅਸੀਂ ਵਲੀ ਅੱਲਾ ਦੇ ਨਾਲ, ਗੁਰੂਆਂ ਦੇ ਨਾਲ, ਸੰਤ ਮਹਾਤਮਾ ਦੇ ਨਾਲ ਬਹਿੰਦੇ ਆ, ਸਾਡੀ ਫ੍ਰੀਕੁਐਂਸੀ ਵਾਈਬ੍ਰੇਸ਼ਨ ਉੱਚੀਆਂ ਲੱਗ ਜਾਂਦੀਆਂ, because it's ਕੰਟੇਜੀਅਸ.
ਹਮ ਰਾਈਟ But ਉਹਦੇ ਵਾਸਤੇ ਫਿਰ ਤੁਹਾਨੂੰ ਇੱਕ ਗੁਰੂ ਦੀ ਤਾਂ ਲੋੜ ਪਏਗੀ, ਕਿਉਂਕਿ ਅਲਟੀਮੇਟਲੀ ਉਸ ਗੁਰੂ ਵੱਲੋਂ ਜੋ ਲਿਖਤ ਜਾਂ ਬੋਲ ਰਿਹਾ ਜੋ ਗੁਰੂ, ਉਹ ਜੋ ਕੁਝ ਕਹਿ ਰਿਹਾ, ਉਹਦਾ ਇੰਪੈਕਟ ਤੁਹਾਡੇ ਤੇ ਪੈ ਰਿਹਾ ਹੈ ਤੇ ਤੁਹਾਡੀ ਫ੍ਰੀਕੁਐਂਸੀ ਜਿਸ ਕਿਸਮ ਦੀ ਵੀ ਹੈਗੀ ਹੈ, ਉਹ ਅਪਲਿਫਟ ਹੋ ਰਹੀ ਹੈ।
ਲਾਜ਼ਮੀ,
ਜਾਂ ਜੇ ਤੁਸੀਂ ਜਿਸ ਤਰ੍ਹਾਂ ਕਹਿੰਦੇ ਜੀ ਸੰਗਤ 'ਚ ਬੈਠਦੇ ਹੋ ਤੇ ਸੰਗਤ 'ਚ ਇੱਕ ਵੱਖਰਾ ਮਾਹੌਲ ਹੁੰਦਾ, ਤੁਹਾਡੀ ਫ੍ਰੀਕੁਐਂਸੀ ਆਪੇ ਉੱਤੇ ਚਲੀ ਜਾਂਦੀ ਹੈ।
ਹਾਂਜੀ,
ਸਿਮਿਲਰਲੀ ਇਹਦਾ ਮਤਲਬ ਹੋਇਆ ਕਿ ਸਾਨੂੰ ਉਸ ਇੱਕ ਵਿਅਕਤੀ ਦੀ ਜਾਂ ਇੱਕ ਕਿਸੇ ਵੀ ਚੀਜ਼ ਦੀ ਲੋੜ ਹੈਗੀ ਹੈ ਜਿਹੜੀ ਸਾਨੂੰ ਐਲੀਵੇਟ ਕਰ ਸਕੇ।
ਐਬਸੋਲੂਟਲੀ, ਸੰਗਤ ਦੀ ਬਹੁਤ ਜ਼ਰੂਰਤ ਹੈ, ਕਿਉਂਕਿ the company you keep makes you, right?
ਹਮ right ਹਮ
So ਜਦੋਂ ਹੁਣ ਤੁਸੀਂ ਦੇਖੋ, ਕੋਈ ਵੀ ਕੰਪਨੀ ਦੇ ਨਾਲ ਤੁਸੀਂ ਬਹਿੰਦੇ ਆ ਜਿੱਥੇ ਉੱਥੇ ਗੌਸਿਪ ਚੱਲਦਾ ਆ ਜਾਂ ਪਾਰਟੀਆਂ ਚੱਲਦੇ ਆ, ਹੌਲੀ ਹੌਲੀ ਤੁਸੀਂ ਉਹ ਤੁਹਾਡੇ ਤੇ ਇਫੈਕਟ ਪੈਂਦਾ ਆ।
ਜੀ ਹਮ
ਮੇਬੀ ਵਨਸ ਔਰ ਟਵਾਈਸ ਤੁਹਾਨੂੰ ਵਧੀਆ ਨਹੀਂ ਲੱਗਦਾ, ਥਰਡ ਟਾਈਮ ਚਲੋ ਯਾਰ ਮਿਲੀਏ, you know ਖਾਈਏ ਪੀਏ, ਐਸ਼ ਕਰੀਏ, ਸਾਰੇ ਕਹਿੰਦੇ ਆ ਨਾ।
ਰਾਈਟ ਹਮ
ਤਾਂ ਉਹੀ ਸੰਗਤ 'ਚ ਜਦੋਂ ਤੁਸੀਂ ਸਪਿਰਚੁਅਲ ਸੰਗਤ ਚ ਬਹਿੰਦੇ ਆ, it is ਕੰਟੇਜੀਅਸ.
ਜੀ ਹਮ
ਤੁਹਾਡੇ ਤੇ ਇਫੈਕਟ ਹੁੰਦਾ, ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਲਾਈਕ ਕਈ ਰੋਂਦੇ ਆ ਜਦੋਂ ਸਾਡੇ ਸਿਮਰਨ ਚ ਸੰਗਤ ਚ ਆਉਂਦੇ ਆ, ਐਂਡ ਕਈ ਮਗਰੋਂ ਕਹਿੰਦੇ, "I feel so good, I feel so light," ਕਿਉਂਕਿ ਉਹ ਕਲੈਂਜ਼ਿੰਗ ਹੋ ਜਾਂਦੀ ਆ।
ਹਮ right ਹਮ
ਜਦੋਂ ਹਾਈ ਫ੍ਰੀਕੁਐਂਸੀ ਚ ਆ ਕੇ ਬਹਿੰਦੇ ਆ, ਉਹ ਬੋਡੀ ਦੀ ਕਲੈਂਜ਼ਿੰਗ ਹੋ ਜਾਂਦੀ ਹੈ, ਐਨਰਜੀ ਕਲੈਂਜ਼ਿੰਗ ਹੋ ਜਾਂਦੀ ਹੈ, ਤਾਂ ਉਹਦੇ ਲਈ ਸੰਗਤ ਬਹੁਤ ਜ਼ਰੂਰੀ ਹੈ ਐਂਡ ਗੁਰੂ ਜ਼ਰੂਰੀ ਹੈ।
ਰਾਈਟ।
ਕਿਉਂ
ਸੋ ਰੀਡਿੰਗ ਜਿਹੜੀ ਤੁਸੀਂ ਕਹਿ ਰਹੇ ਹੋ, ਸੋ ਰੀਡਿੰਗ ਨਾਲ ਤੁਹਾਡੀ ਫ੍ਰੀਕੁਐਂਸੀ ਹਾਈ ਨਹੀਂ ਹੋ ਸਕਦੀ ਜਾਂ ਰੈਪੀਟੇਸ਼ਨ ਨਾਲ ਉਹ ਤੁਹਾਡੀ ਫ੍ਰੀਕੁਐਂਸੀ ਹਾਈ ਨਹੀਂ ਹੋਏਗੀ?
ਜਬ ਤੱਕ ਤੁਹਾਡਾ ਦਿਲ ਨਹੀਂ ਆਉਂਦਾ ਉਹਦੇ 'ਚ, ਜਦੋਂ ਤੁਹਾਡੇ just the brain has like a, a smaller capacity, ਰੱਬ ਤੱਕ ਪਹੁੰਚਣਾ ਤਾਂ ਦਿਮਾਗ ਦੇ ਜ਼ਰੀਏ ਨਹੀਂ ਪਹੁੰਚ ਸਕਦਾ।
ਹੂੰ ਹੂੰ right Okay
It is uh, the maximum frequency ਜਿਹੜੀ ਦਿਮਾਗ ਦੀ is four fifty.
Right
ਜੇ ਹਜ਼ਾਰ ਰੱਬ ਹੈ, ਚਾਰ ਸਾਢੇ ਚਾਰ ਸੌ ਬ੍ਰੇਨ ਦੀ ਫ੍ਰੀਕੁਐਂਸੀ ਹੈ।
ਹੂੰ ਹੂੰ
ਬ੍ਰੇਨ ਤੁਸੀਂ ਰੱਬ ਦੇ ਦਰਵਾਜ਼ੇ ਤੱਕ ਪਹੁੰਚ ਸਕਦੇ ਆ, ਖੜਕ ਨੌਕ ਕਰ ਸਕਦੇ ਰੱਬ ਦੇ ਦਰਵਾਜ਼ੇ ਤੇ, ਪਰ ਦਿਲ ਦੇ ਹੀ ਰਾਹੀਂ ਆਪਾਂ ਰੱਬ ਤੱਕ ਪਹੁੰਚ ਸਕਦੇ ਹਾਂ।
ਰਾਈਟ ਹੂੰ ਹੂੰ
ਐਂਡ ਐਕਚੁਅਲੀ ਹੁਣ ਸਾਇੰਟੀਫਿਕਲੀ ਵੀ ਹੁਣ ਪ੍ਰੂਵ ਹੋਣ ਲੱਗ ਗਿਆ ਫਿਰ the brain is a stronger organ, uh, sorry, the heart is a stronger organ than the brain.
ਜੀ। Heart. Okay
The brain has forty thousand neurons, forty thousand neurons, and those neurons and the brain sends a message, uh, sorry, the heart this sends a message to the brain.
okay ਹੂੰ ਹੂੰ The heart sends a message. ਜੀ
ਫੇਰ brain act ਕਰਦਾ।
ਹੂੰ ਹੂੰ
So the heart is actually the biggest messenger. ਤਾਂ ਉਹ uh, basically heart coherence ਚ ਆ ਜਾਈਏ, heart ਦੀ actual vibration ਚ ਆ ਜਾਈਏ, we are a very strong, stable uh, existence.
ਹੂੰ ਹੂੰ Okay, that's very interesting ਜਿਹੜਾ ਤੁਸੀਂ ਸਾਇੰਸ ਦਾ ਜ਼ਿਕਰ ਕੀਤਾ ਹੈ। ਇਹਦੇ ਬਾਰੇ ਮੈਂ ਤੁਹਾਡੇ ਨਾਲ ਹੋਰ ਗੱਲਬਾਤ ਕਰਨਾ ਹੈ ਕਿ the way to God is through the heart, ਜਿਸ ਤਰ੍ਹਾਂ ਤੁਸੀਂ ਕਿਹਾ।
Yeah.
So how to you know create a path, ਉਹ ਹਾਰਟ ਕਿਹੋ ਜਿਹਾ ਹੋਏ ਸਾਡਾ ਜਿਹਦੇ ਨਾਲ ਕਿ ਅਸੀਂ ਆਪਣੀ ਐਲੀਵੇਸ਼ਨ ਫ੍ਰੀਕੁਐਂਸੀ ਬੈਟਰ ਕਰ ਸਕੀਏ ਤੇ ਅਸੀਂ ਉਸ ਰਾਹ ਤੱਕ ਤੁਰ ਸਕੀਏ ਤੇ ਇੱਕ ਚੰਗਾ ਸਕੂਨ ਦਾ ਜੀਵਨ ਬਤੀਤ ਕਰ ਸਕੀਏ, because that's the ultimate goal for everyone. So we'll talk about this after this short break.
Yeah. Okay.
ਦੱਸ ਦਈਏ ਜੀ ਕਿ ਅੱਜ ਦਾ ਇਹ ਪ੍ਰੋਗਰਾਮ ਜੋ ਹੈ ਤੁਹਾਡੇ ਤੇ ਪਹੁੰਚਾਇਆ ਜਾ ਰਿਹਾ ਐਸਕੇ ਹੋਮ ਡਿਜ਼ਾਈਨਸ ਦੇ ਸਹਿਯੋਗ ਦੇ ਨਾਲ। ਕਿਸੇ ਕਿਸਮ ਦੀ ਇੰਟੀਰੀਅਰ ਡੈਕੋਰੇਸ਼ਨ ਤੁਸੀਂ ਕਰਾਉਣਾ ਚਾਹੁੰਦੇ ਹੋ, ਨਵਾਂ ਘਰ ਹੈ ਜਾਂ ਪੁਰਾਣਾ ਘਰ ਹੈ, ਤਾਂ ਤੁਸੀਂ ਸੰਪਰਕ ਕਰੋ ਸੰਦੀਪ ਨਾਲ, ਛੇ ਜ਼ੀਰੋ ਚਾਰ ਅੱਠ ਦੋ ਪੰਜ ਬਾਨਵੇਂ ਪਚਾਨਵੇਂ। ਸਾਡੇ ਅਗਲੇ ਸਹਿਯੋਗੀ ਹਨ A M C Insurance। ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਹਫਤੇ ਦੇ ਸੱਤੋਂ ਦਿਨ ਖੁੱਲੇ ਰਹਿੰਦੇ ਨੇ ਤੇ ਇੰਸ਼ੋਰੈਂਸ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਏ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਛੇ ਜ਼ੀਰੋ ਚਾਰ ਪੰਜ ਸੌ ਪੰਜ ਸੌ ਸੱਤ ਛੇ ਅੱਠ ਛੇ ਅੱਠ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਇਹਨਾਂ ਦਾ ਫੋਨ ਨੰਬਰ ਹੈ। ਤੇ ਸਾਡੇ ਅਗਲੇ ਸਹਿਯੋਗੀ ਹਨ ਸੁਖੀਬਾਤ ਮੋਟਰਸ। ਸੁਖੀਬਾਤ ਮੋਟਰਸ ਅਤੇ ਟਰੱਕ ਸੈਂਟਰ ਤੁਹਾਨੂੰ ਹਰ ਕਿਸਮ ਦੀ ਗੱਡੀ ਲੀਜ਼ ਜਾਂ ਫਾਈਨੈਂਸ ਕਰਕੇ ਦਿੰਦੇ ਨੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਹਜ਼ਾਰ। ਕੁਝ ਹੀ ਪਲਾਂ ਤੱਕ ਵਾਪਸ ਆਨੇ ਆ, ਤਾਂ ਜਿਹੜੀ ਅਸੀਂ ਅੱਜ ਗੱਲਬਾਤ ਸ਼ੁਰੂ ਕੀਤੀ ਹੈ ਸੁਖੀ ਮਾਹਲ ਜੀ ਨਾਲ, ਉਸ ਨੂੰ ਅੱਗੇ ਕੰਟੀਨਿਊ ਕਰ। ਸੋ ਸਵਾਗਤ ਹੈ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਸੁਖੀ ਮਾਹਲ ਜੀ ਨਾਲ ਬੜੀ ਇੰਟਰਸਟਿੰਗ ਟਾਕ ਹੋ ਰਹੀ ਹੈ ਕਿ ਕੀ ਅਸੀਂ ਜੇ ਜੀਵਨ ਦੇ ਵਿੱਚ ਆਪਣੇ ਆਪ ਦੀ ਫ੍ਰੀਕੁਐਂਸੀ ਵਧਾਣੀ ਹੈ, ਕੀ ਸਾਨੂੰ ਸਾਡੇ ਗ੍ਰੰਥਾਂ ਦੀ, ਕਿਤਾਬਾਂ ਦੀ ਲੋੜ ਹੈ ਜਾਂ ਫਿਰ ਸਾਨੂੰ ਐਕਸਪੀਰੀਅੰਸ ਦੀ ਲੋੜ ਹੈ? ਬ੍ਰੇਕ ਤੋਂ ਪਹਿਲਾਂ ਗੱਲ ਚੱਲ ਰਹੀ ਸੀ ਕਿ ਰੱਬ ਦਾ ਰਸਤਾ ਜਿਹੜਾ ਹੈਗਾ, ਰੱਬ ਤੱਕ ਪਹੁੰਚਣ ਦਾ ਰਸਤਾ, ਉਹ ਹੈ ਦਿਲ ਤੋਂ। ਤਾਂ ਕਿਵੇਂ ਦਿਲ ਨੂੰ ਜੋੜਿਆ ਜਾਏ, ਕਿਉਂਕਿ ਦਿਲ ਤਾਂ ਜਿਹੜਾ ਹੈਗਾ ਸਾਡਾ, ਮਨ ਤਾਂ ਹਰ ਪਾਸੇ ਭੱਜਦਾ ਹੈਗਾ। ਸੋ ਇਹਦੇ ਬਾਰੇ ਆਓ ਕੁਝ ਜਾਣਕਾਰੀ ਲੈਣੇ ਸੁਖੀ ਜੀ ਤੋਂ। ਸੋ ਸੁਖੀ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ, ਹਾਰਟ ਦੇ ਥਰੂ ਹੀ ਤੁਸੀਂ ਸਾਇੰਸ ਦਾ ਵੀ ਜ਼ਿਕਰ ਕੀਤਾ ਕਿ ਅੱਜ ਸਾਇੰਸ ਵੀ ਅਪਰੂਵ ਕਰ ਰਿਹਾ ਹੈ, ਬਟ ਮਨ ਦਿਲ ਇੱਕੋ ਹੀ ਕਰ ਲਈਏ। ਆਫ ਕੋਰਸ ਦਿਲ ਤਾਂ ਹਾਰਟ ਅਸੀਂ ਕਹਿੰਦੇ ਨੇ, ਬਟ ਮਨ ਆਮ ਤੌਰ ਤੇ ਅਸੀਂ ਕਹਿੰਦੇ ਮਨ ਟਿਕਦਾ ਨਹੀਂ।
ਠੀਕ ਹੈ ਜੀ।
ਉਹ ਮਾਈਂਡ ਹੈ, ਹਾਂਜੀ।
ਸੋ ਮਨ ਤੇ ਮਾਈਂਡ ਦੇ ਵਿੱਚ ਵੀ ਕੁਝ ਅੰਤਰ ਹੈਗਾ। ਫਿਰ ਮਾਈਂਡ ਨੂੰ ਤੁਸੀਂ ਕੀ ਕਹੋਗੇ? ਮਾਈਂਡ ਨੂੰ ਅ, ਕਿਵੇਂ ਐਕਸਪਲੇਨ ਕਰੋਗੇ ਤੁਸੀਂ ਤੇ ਮਨ ਨੂੰ ਕਿਵੇਂ ਐਕਸਪਲੇਨ ਕਰੋਗੇ?
Mind is the brain's thoughts in action.
Okay.
So ਆਪਣੇ ਜੋ ਵੀ ਸਾਡੀ ਸੋਚ ਹੈ, ਜੋ ਵੀ ਸਾਡੇ ਅਮ, ਭਾਵਨਾ, ਫੀਲਿੰਗਸ ਜਾਂ ਇਮੋਸ਼ਨਸ ਐਂਡ ਕਮੋਸ਼ਨਸ, ਉਹ ਸਾਰੇ ਇੱਕ mind basically encapsulates all that and puts it into action.
ਹੂੰ ਹੂੰ ਠੀਕ ਹੈ।
So ਉਹ ਸਾਡਾ ਮਾਈਂਡ ਹੈ।
ਹਾਂ ਹਾਂ
ਜਿਹੜੇ ਬ੍ਰੇਨ 'ਚ ਥਾਟ ਆਉਂਦੀ ਹੈ, ਮਾਈਂਡ ਉਹਨੂੰ ਐਕਸ਼ਨ 'ਚ ਲੈ ਕੇ ਆਉਂਦਾ।
ਠੀਕ ਹੈ। ਰਾਈਟ, ਤੇ ਹਾਰਟ ਫਿਰ ਕੀ, ਦਿਲ ਨੂੰ ਕੀ ਕਰਦਾ ਹੈ?
Heart is a state of consciousness.
State of consciousness.
ਹਾਂਜੀ, ਉਹ
ਸੋ ਉਹ ਕਿਵੇਂ ਐਲੀਵੇਟ ਕੀਤੀ ਜਾਵੇ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਨਾ ਜੀ ਕਿ ਇਹ ਹਾਇਰ ਫ੍ਰੀਕੁਐਂਸੀ ਤੇ ਲਿਆਉਣ ਵਾਸਤੇ ਮਨ ਤਾਂ ਹਰ ਪਾਸੇ ਭੱਜਦਾ ਹੈਗਾ, ਇੰਟਾਈਸ ਸਾਨੂੰ ਨੈਗੇਟਿਵ ਚੀਜ਼ਾਂ ਬੜੀ ਛੇਤੀ ਕਰਦੀਆਂ ਹੈਗੀਆਂ ਨੇ।
ਹਮ,
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਵਾਈਸਿਸ ਦਾ ਅਸੀਂ ਹਮੇਸ਼ਾ ਹੀ ਜ਼ਿਕਰ ਕਰਦੇ ਹਾਂ।
ਹਾਂਜੀ ਹਾਂਜੀ
ਇਹ ਤੁਸੀਂ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਇਹਨਾਂ ਚੀਜ਼ਾਂ 'ਚ ਫਸ ਜਾਂਦੇ ਹੈਗੇ ਹੋ। ਸੋ ਕਿਵੇਂ ਆਪਣੇ ਆਪ ਨੂੰ ਐਲੀਵੇਟ ਕਰੋ?
ਸਾਡੇ ਇੱਕ ਪ੍ਰੈਕਟਿਸ ਅਸੀਂ ਕਰਾਉਂਦੇ ਆ ਵਿਚ ਫੁੱਲੀ ਫੋਕਸ ਉਹਦੇ ਤੇ ਕਰਦੇ ਆ। ਜਿਹੜੇ ਕੈਂਪਸ ਵੀ ਲਾਉਂਦੇ ਆ ਅੱਠ ਡੇਜ਼ ਲਗਾਤਾਰ, ਉਹਦੇ ਤੇ ਹੀ ਫੋਕਸ ਕਰਦੇ ਆ ਤੇ ਦਿਲ ਦੀ ਫ੍ਰੀਕੁਐਂਸੀ ਅਪ ਲੈ ਕੇ ਆਈਏ।
ਹੂੰ ਹੂੰ
ਦਿਲ ਵੈਸੇ ਹੈ ਪਿਆਰ, ਦਿਲ ਇਜ਼ ਪਿਆਰ, ਪਰ ਉਹਦੇ ਅਰਾਊਂਡ ਉਹਦੇ ਅਹ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਜਾਲੇ ਅਹ, ਬਹੁਤ ਅਹ, ਅੱਛੀ ਤਰ੍ਹਾਂ ਪਕੜ ਕੇ, ਸਟਰੋਂਗ ਤਰ੍ਹਾਂ ਉਹਨੂੰ ਰੈਪ ਕੀਤਾ ਆ, ਉਹਨਾਂ ਨੂੰ ਉਤਾਰਨਾ ਆ।
ਹੂੰ
ਤਾਂ ਉਹ ਲਾਈਫ ਟਾਈਮ ਦੇ ਜਾਲੇ ਵੀ ਹੋ ਸਕਦੇ ਆ, not just this lifetime but many lifetimes ਦੇ ਉਹ ਸਾਡੇ ਲਾਈਕ cobwebs ਕਹਿ ਲਓ, layers ਕਹਿ ਲਓ, ਤਾਂ ਉਹ ਉਤਾਰਨੇ ਆ।
ਜੀ। ਹੂੰ ਹੂੰ ਰਾਈਟ।
But the heart's natural state is very stable.
ਹੂੰ ਹੂੰ
ਉਹ ਇੱਕ coherence ਆ। It basically is a very steady vibration just going out of love.
Okay.
ਅਸੀਂ confuse ਹੋ ਗਏ ਫਿਰ ਐਂਗਰ ਹਾਰਟ ਤੋਂ ਆ, ਲਸਟ ਹਾਰਟ ਤੋਂ ਆ, ਐਨਵੀ ਹਾਰਟ ਤੋਂ।
ਹੂੰ
ਉਹ ਹਾਰਟ ਦੇ ਨਹੀਂ ਹੈ, ਉਹ ਸਾਡੇ ਇਮੋਸ਼ਨਸ ਐਂਡ ਕਮੋਸ਼ਨਸ ਦਾ ਕੰਮ ਆ।
ਓਕੇ। ਜੀ।
That is not what we're talking about when we talk about heart coherence. Heart coherence ਹੈ ਜਦੋਂ ਅਸੀਂ ਇੱਕ steady stability of ਪਿਆਰ ਚ ਹੈ।
ਹੂੰ ਹੂੰ
ਐਂਡ ਜੇ ਕੋਈ ਸਾਨੂੰ ਐਕਸਪੀਰੀਅੰਸ ਹੁੰਦਾ ਹੈ ਜਿਹਦੇ ਤੇ ਸਾਡੀ ਇਮੋਸ਼ਨ ਆ ਜਾਂਦੀ ਹੈ ਵਿੱਚ, ਮੇਬੀ ਇੱਕ ਸੈਕਿੰਡ ਲਈ ਸਾਨੂੰ ਇਮੋਸ਼ਨ ਐਕਸਪੀਰੀਅੰਸ ਕਰਦੇ ਆ ਕਿ ਮੈਂਟਲੀ, ਪਰ it's gone.
ਪਰ ਉਹ ਇਮੋਸ਼ਨ ਤਾਂ ਦਿਲੋਂ ਹੀ ਪਰ ਉਹ ਇਮੋਸ਼ਨ ਤਾਂ ਦਿਲੋਂ ਹੀ ਆ ਰਹੀ ਹੈ ਨਾ?
ਮੁੜ ਕੇ ਸਟੇਬਲ ਤੇ ਆ ਜਾਂਦਾ ਹੈ। It's actually not.
ਅੱਛਾ।
Uh, it that emotion and commotion mind ਤੋਂ ਆ।
ਅੱਛਾ ਜੀ।
Yeah.
ਪਰ ਉਹਦਾ ਇਫੈਕਟ ਤਾਂ ਮਨ ਤੇ ਪੈਂਦਾ ਹੈ।
ਇਫੈਕਟ ਮਾਈਂਡ ਤੇ ਪੈਂਦਾ ਹੈ।
ਮਾਈਂਡ ਤੇ ਪੈਂਦਾ ਹੈ, ਦਿਲ ਤੇ ਨਹੀਂ ਪੈਂਦਾ।
Yeah. ਦਿਲ ਤੇ ਨਹੀਂ ਪੈਂਦਾ।
ਓਕੇ।
ਜੇ ਦਿਲ ਦੀ ਐਕਚੁਅਲ ਫ੍ਰੀਕੁਐਂਸੀ ਫ੍ਰੀਕੁਐਂਸੀ ਤੇ ਆਂਦੇ ਆ, ਉਹ ਦਿਲ ਤੇ ਨਹੀਂ ਹੈ।
ਪਰ ਜੀ, ਪਰ ਦਿਲ ਨਹੀਂ ਕਰਦਾ ਜੀ ਕਿ ਕਾਮ, ਅ, ਕ੍ਰੋਧ ਜੇ ਹੋ ਰਿਹਾ, ਗੁੱਸਾ ਚੜ ਰਿਹਾ ਹੈ, ਉਹ ਮਾਈਂਡ ਨੇ ਗੁੱਸਾ ਲਿਆਂਦਾ, ਪਰ ਦਿਲ ਜਿਹੜਾ ਉਸ ਤੇ ਇੰਪੈਕਟ ਪੈ ਰਿਹਾ ਉਹਦਾ।
You could ਸੇ, ਦੇਖੋ, ਇਹ ਬਹੁਤ ਡੂੰਘੀਆਂ ਗੱਲਾਂ ਹੈ, ਬਟ ਲਾਈਕ ਉਹ ਦਿਲ ਤੇ ਜਦੋਂ ਤੁਸੀਂ ਹਾਰਟ ਕੋਹੀਰੈਂਸ ਜਾਂ ਦਿਲ ਤੇ ਕੋਈ ਇਫੈਕਟ ਨਹੀਂ ਪੈਂਦਾ।
ਜੀ। ਓਕੇ।
Yeah, they ਜਿਹੜੇ emotions and commotions are, it's a mix of the mind and the brain.
But you have to reach that stage ਕਿ ਜਦ ਤੁਹਾਨੂੰ ਇਹਦਾ Impact ਨਾ ਪਏ, ਐਂਡ ਉੱਥੇ ਹੀ ਤੁਹਾਡੀ ਮਦਦ ਹੋਏਗੀ ਜੇਕਰ ਤੁਸੀਂ ਇੱਕ ਪ੍ਰੋਸੈਸ ਦੇ ਵਿੱਚੋਂ ਲੰਘੋ ਤੇ ਆਪਣੇ ਮਨ ਨੂੰ ਮਜ਼ਬੂਤ ਕਰ ਲਓ।
You have to reach that. ਹਾਂਜੀ, you have to bring yourself, uh, ਮਨ ਨੂੰ ਵੀ ਮਜ਼ਬੂਤ ਕਰੋ, ਦਿਲ ਨੂੰ ਵੀ ਮਜ਼ਬੂਤ ਕਰੋ। ਲਾਈਕ ਜਿੱਦਾਂ ਉਹ ਜਿਹੜੇ ਲੇਅਰਸ ਆ, ਅਹ ਜਿਹੜੀ ਤੁਸੀਂ ਗੱਲ ਕੀਤੀ ਆ ਫਿਰ ਜਿਹੜੇ ਇਮੋਸ਼ਨਸ ਟ੍ਰਿਗਰ ਹੁੰਦੇ ਹਾਰਟ ਤੋਂ, ਇਮੋਸ਼ਨਸ ਹਾਰਟ ਤੋਂ ਨਹੀਂ ਟ੍ਰਿਗਰ ਹੁੰਦੇ, ਉਹ ਟ੍ਰਿਗਰਸ ਆ ਸਾਡੇ ਅੰਦਰ ਜਿਹੜੇ ਜ਼ਖਮ ਆ ਪੁਰਾਣੇ, ਮੇਬੀ ਜਦੋਂ ਸਾਡੇ ਬਚਪਨ ਚ ਕਿਸੇ ਨੇ ਸਾਨੂੰ ਕੁਝ ਕਿਹਾ ਸੀਗਾ ਤਾਂ ਉਹ ਜ਼ਖਮ ਸਾਡੇ ਅੰਦਰ ਬਹਿ ਜਾਂਦਾ।
ਓਕੇ। ਜੀ, ਓਕੇ, ਹਾਂ ਹਾਂ ਜੀ, ਹੂੰ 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 ਜੀ,
ਤਾਂ ਜਦੋਂ ਅਸੀਂ ਐਡਲਟ ਜਾਂ ਕੋਈ ਹੋਰ ਉਹੀ ਗੱਲ ਕਰੇ, ਸਾਨੂੰ ਉਹ ਪਿਛਲੇ ਯਾਦ ਆ ਜਾਂਦੇ ਆ।
ਹੂੰ ਹੂੰ
ਯਾਦ ਕਿੱਥੋਂ? Memory, mind, right?
right, okay,
ਤੋ mind ਤੋਂ ਸਾਨੂੰ ਯਾਦ ਆ ਜਾਂਦੇ ਆ, then ਉਹ ਸਾਰਾ ਗੁੱਸਾ ਮੂਹਰੇ ਅਸੀਂ ਲੈ ਕੇ ਆਉਂਦੇ ਆ ਨਵੇਂ ਬੰਦੇ ਤੇ, but it's all mind.
it's all mind. ਇਹ ਥੋੜਾ ਜਿਹਾ ਹੋਰ ਡੀਪ ਹੋ ਗਿਆ, ਪਰ ਇਸ ਨੂੰ ਮੈਂ ਚਾਹਾਂਗਾ ਅਸੀਂ ਅਗਲੇ ਟੌਪਿਕ ਡਿਸਕਸ ਕਰੀਏ। ਮਨ, ਮਾਈਂਡ, ਦਿਲ, ਇਹ ਸਾਰੀਆਂ ਚੀਜ਼ਾਂ ਕਈ ਵਾਰੀ ਇੰਟਰਰਿਲੇਟ ਹੋ ਜਾਂਦੀਆਂ ਨੇ, but all these are combined, and ਇਹਦੇ ਵਾਸਤੇ ਮੇਨ ਗੱਲ ਤਾਂ ਹੈਗੀ ਕਿ ਸਾਨੂੰ ਸਟਰੈਂਥ ਲਿਆਣੀ ਪਏਗੀ।
Yeah.
ਜੇਕਰ ਅਸੀਂ ਉਸ ਮੁਕਾਮ ਤੇ ਪਹੁੰਚ ਜਾਈਏ ਕਿ ਬਾਕੀ ਚੀਜ਼ਾਂ ਸਾਨੂੰ ਹਿਲਾ ਨਾ ਸਕਣ, ਤਦ ਅਸੀਂ ਸ਼ਾਇਦ ਉਹਨਾਂ ਦਾ ਟਾਕਰਾ ਕਰ ਸਕਦੇ ਹਾਂ।
Mm.
ਨਹੀਂ ਤਾਂ ਅਸੀਂ ਵੀ ਰਿਪੀਟ ਤਾਂ ਬਈ ਬਹੁਤ ਵਾਰੀ ਚੀਜ਼ਾਂ ਨੂੰ ਕਰ ਲੈਂਦੇ ਹਾਂ, ਬਟ ਉਸ ਨੂੰ ਇੰਪਲੀਮੈਂਟ ਕਰਨ ਵਿੱਚ ਅਸੀਂ ਫਸ ਫਸ ਜਾਂਦੇ ਹਾਂ ਕਿ ਉਹ ਚੀਜ਼ਾਂ ਸਾਡੇ ਤੇ ਭਾਰੂ ਹੋ ਜਾਂਦੀਆਂ ਤੇ ਅਸੀਂ ਉੱਥੇ ਦੇ ਉੱਥੇ ਹੀ ਰਹਿੰਦੇ ਹਾਂ। ਸੁਖ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆ ਕੇ ਇਸ ਇਸ਼ੂ ਨੂੰ ਟੱਚ ਕਰਨ ਲਈ।
Yeah.
ਪਰ ਜਾਂਦੇ ਜਾਂਦੇ ਤੁਹਾਡਾ ਕੈਂਪ ਆ ਰਿਹਾ ਜੀ, ਉਹਦੇ ਬਾਰੇ ਦੱਸੋ, ਕਦੋਂ ਆ ਰਿਹਾ ਜੀ ਉਹ?
Uh, uh, the camp is October sixth camp ਹੈ, ਛੇ ਤੋਂ ਲੈ ਕੇ ਚੌਦਾਂ ਤਰੀਕ ਤੱਕ, ਦੋ ਘੰਟੇ ਐਵਰੀ ਡੇ।
ਹੂੰ ਜੀ, ਤੇ ਕਿੱਥੇ ਸੰਪਰਕ ਕੀਤਾ ਜਾਏ ਤੁਹਾਨੂੰ, ਜਿੱਥੇ ਜੇ ਕੋਈ ਕੋਈ ਇੰਟਰਸਟਿਡ ਹੋਵੇ?
Sure. Uh, ਸਾਡਾ ਨੰਬਰ ਹੈਗਾ six zero four eight two five nine seven four three.
ਹੂੰ ਹੂੰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ and thank you for being here.
Thank you.
So Sukhi Mahal ji ਨੇ ਜਿਹੜੀ ਗੱਲਬਾਤ ਕੀਤੀ ਹੈ ਜੀ ਕਿ ਸਾਨੂੰ ਕੋਈ ਨਾ ਕੋਈ ਤਾਂ ਇੱਕ, ਜਿਹਨੂੰ ਕਹਿੰਦੇ ਨੇ ਜੀ ਕਿ ਸਟਰੋਂਗ ਫੋਰਸ ਜਿਹੜੀ ਹੈਗੀ ਹੈ, ਉਹਦੇ ਨਾਲ ਜੁੜਨਾ ਪਏਗਾ, ਤਦ ਹੀ ਅਸੀਂ ਆਪਣੇ ਆਪ ਨੂੰ ਐਲੀਵੇਟ ਕਰ ਸਕਦੇ ਹਾਂ। ਆਪਣੇ ਆਸ-ਪਾਸ ਦਾ ਮਾਹੌਲ, ਕੋਈ ਐਸਾ ਵਿਅਕਤੀ ਜਿਹੜਾ ਤੁਹਾਨੂੰ ਅਪਲਿਫਟ ਕਰ ਸਕੇ, ਉਹ ਜੋ ਹੈ, ਜਾਂ ਕੋਈ ਐਸੀ ਚੀਜ਼ ਜਿਹਦੇ ਨਾਲ ਕਿ ਤੁਸੀਂ ਪ੍ਰਭਾਵਿਤ ਹੋਵੋ ਤੇ ਆਪਣੇ ਮਨ ਨੂੰ ਟਿਕਾ ਸਕੋ, ਤਾਂ ਤਦ ਹੀ ਸਾਡੀ ਕਾਮਯਾਬੀ ਹੋ ਸਕਦੀ ਹੈ ਤੇ ਅਸੀਂ ਸਕੂਨ ਪਾ ਸਕਦੇ ਹਾਂ। ਇਹ ਟੌਪਿਕਸ ਅਸੀਂ ਤੁਹਾਡੇ ਨਾਲ ਆਏ ਬਗਾਏ ਗੱਲਬਾਤ ਕਰਦੇ ਰਹਿੰਦੇ ਹਾਂ। ਸੁਖੀ ਮਾਹਲ ਜੀ ਸਾਡੇ ਕੋਲ ਆਉਂਦੇ ਨੇ ਵੱਖਰੇ ਵੱਖਰੇ ਟੌਪਿਕਸ। ਤੁਹਾਡੇ ਕੋਲ ਵੀ ਜੇਕਰ ਮਨ 'ਚ ਕੋਈ ਸਵਾਲ ਹੋਏ ਤਾਂ ਸਾਡੇ ਤੱਕ ਜ਼ਰੂਰ ਪਹੁੰਚ ਕਰੋ। ਤੇ ਜਿਹੜੇ ਇਹਨਾਂ ਨੇ ਕਿਹਾ ਅਕਤੂਬਰ ਛੇ ਨੂੰ ਕੈਂਪ ਲੱਗ ਰਿਹਾ ਹੈ, why not experience it? Because ਜੋ ਇਹਨਾਂ ਨੇ ਕਿਹਾ ਕਿ ਐਕਸਪੀਰੀਐਂਸ਼ੀਅਲ ਐਕਸਪੀਰੀਅੰਸ ਜਿਹੜਾ ਹੈ, ਉਹੀ ਮੈਟਰ ਕਰਦਾ ਹੈ। ਬੁਕਿਸ਼ ਨੌਲੇਜ ਜਿਹੜੀ ਹੈਗੀ ਹੈ, ਸਾਨੂੰ ਐਲੀਵੇਟ ਨਹੀਂ ਕਰ ਸਕਦੀ। ਸੋ ਇਹਨਾਂ ਇਸ਼ੂਸ ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਗੱਲਬਾਤ ਕਰਦੇ ਰਹਾਂਗੇ। ਤੇ ਦੱਸ ਦਈਏ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਸੀ ਬਸੰਤ ਮੋਟਰਸ ਦੇ ਸਹਿਯੋਗ ਨਾਲ। ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ ਤੇ ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈਗਾ ਹੈ। ਅਹ ਵੱਡੀਆਂ ਕਾਰਾਂ, ਛੋਟੀਆਂ ਕਾਰਾਂ, ਇਲੈਕਟ੍ਰਿਕ ਕਾਰਾਂ ਲੀਜ਼ ਆ ਤੁਸੀਂ ਫਾਈਨੈਂਸ ਕਰਵਾ ਸਕਦੇ ਹੋ। ਛੇ ਜ਼ੀਰੋ ਚਾਰ ਪੰਜ ਸੱਤ ਦੋ ਸੱਤ ਅੱਠ ਅੱਠ ਜ਼ੀਰੋ ਇਹਨਾਂ ਦਾ ਫੋਨ ਨੰਬਰ ਹੈ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸੰਪਰਕ ਕਰੋ ਨੀਰਾ ਅਗਨੀਹੋਤਰੀ ਨਾਲ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ, ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ ਇਹਨਾਂ ਦਾ ਫੋਨ ਨੰਬਰ ਹੈ। ਤੇ ਸਾਡੇ ਅਗਲੇ ਸਹਿਯੋਗੀ ਹਨ ਭਰਤ jewellers, unit number ਇੱਕ ਇੱਕ ਪੰਜ ਅੱਠ ਇੱਕ ਦੋ ਜ਼ੀਰੋ, ਇੱਕ ਸੌ ਅਠਾਈ ਸਟਰੀਟ ਸਰੀ, ਪਾਇਲ ਬਿਜ਼ਨਸ ਸੈਂਟਰ ਵਿੱਚ ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ ਇੱਕ One. Programme ਦੀ ਇੱਥੇ ਹੀ ਸਮਾਪਤੀ ਹੈ। ਕੋਈ ਸਵਾਲ ਹੋਈ ਇਸ ਵਿਸ਼ੇ ਬਾਰੇ, ਕਿਉਂਕਿ ਸਾਡਾ ਮਕਸਦ ਹੈ ਕਿ ਅਸੀਂ ਆਪਣੇ ਆਪ ਨੂੰ ਪਹਿਚਾਨ ਸਕੀਏ ਤੇ ਵੱਖਰੇ ਵੱਖਰੇ ਰਾਹਾਂ ਤੋਂ ਅਸੀਂ ਕੁਝ ਨਾ ਕੁਝ ਸਿੱਖ ਕੇ ਕਾਮਯਾਬ ਹੋ ਸਕੀਏ। ਅਹ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ Harpreet Singh Show at gmail dot com ਜਾਂ ਫਿਰ WhatsApp ਰਾਹੀਂ ਦੁਨੀਆ ਭਰ ਤੋਂ ਸੰਪਰਕ ਕਰ ਸਕਦੇ ਹੋ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਪੰਜ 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 ਪੰਜ। ਇੱਥੇ ਹੀ ਕਰਦੇ ਹਾਂ ਪ੍ਰੋਗਰਾਮ ਦੀ ਸਮਾਪਤੀ। Have a wonderful day.